ਡੇ ਟਾਈਮ ਟੈਂਪਰੇਚਰ ਜਿਹੜਾ ਨਾਰਮਲ ਤੋਂ ਉੱਪਰ ਚੱਲ ਰਿਹਾ, ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਨੀਚੇ ਚੱਲ ਰਿਹਾ। ਦੇ ਵੈਦਰ ਦੀ ਗੱਲ ਕਰੀਏ ਤਾਂ ਟੈਂਪਰੇਚਰ ਦੇ ਵਿੱਚ ਅਸੀਂ ਕੋਈ ਸਿਗਨੀਫੀਕੈਂਟ ਚੇਂਜ ਨਹੀਂ ਐਕਸਪੈਕਟ ਕਰ ਰਹੇ। ਇਕੱਤੀ ਜਨਵਰੀ ਔਰ ਇੱਕ ਫੈਬਰੂਅਰੀ ਨੂੰ ਜਿਹੜਾ ਹਲਕੀ ਬਾਰਿਸ਼ ਪੰਜਾਬ ਦੇ ਵਿੱਚ ਕਿਤੇ ਕਿਤੇ ਜ਼ਰੂਰ ਹੋ ਸਕਦੀ ਹੈ। ਕਾਫੀ ਹਿੱਸਿਆਂ ਦੇ ਵਿੱਚ ਕਿਤੇ ਕਿਤੇ ਜਿਹੜੀ ਹਲਕੀ ਬੂੰਦਾਬਾਂਦੀ ਜਾਂ ਹਲਕੀ ਬਾਰਿਸ਼ ਹੈ, ਉਹ ਹੋ ਸਕਦੀ ਹੈ। ਤਰ੍ਹਾਂ ਦਾ ਕੋਈ ਅਲਰਟ ਕੋਲਡ ਵੇਵ ਵਾਸਤੇ ਜਾਂ ਡੈਂਸ ਫੌਗ ਵਾਸਤੇ, ਅ, ਜ਼ਿਆਦਾ ਬਾਰਿਸ਼ ਵਾਸਤੇ ਨਹੀਂ ਕੀਤਾ ਗਿਆ। ਨੀਅਰ ਨਾਰਮਲ ਕੰਡੀਸ਼ਨਸ ਹੀ ਆਉਣ ਵਾਲੇ ਦਿਨਾਂ ਵਿੱਚ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ। ਜਿਹੜੇ ਜੇ ਕਿਸੇ ਦੇ ਕੋਈ ਪਲਾਨਸ ਨੇ ਤਾਂ ਉਹ ਇਸ ਤਰ੍ਹਾਂ ਕੰਟੀਨਿਊ ਕਰ ਸਕਦੇ ਨੇ। ਫਸਲਾਂ ਲਈ ਕੋਈ ਨੁਕਸਾਨ ਨਹੀਂ, ਰਾਦਰ ਇਹਦਾ ਫਾਇਦਾ ਹੁੰਦਾ ਕਿਉਂਕਿ
ਤੇ ਅੱਜ ਅਸੀਂ ਪਹੁੰਚੇ ਹਾਂ ਮੌਸਮ ਵਿਭਾਗ ਦੇ ਵਿੱਚ ਮੌਸਮ ਦਾ ਹਾਲ ਜਾਣਨ ਲਈ, ਕਿਉਂਕਿ ਪਿਛਲੇ ਕੁਝ ਸਮੇਂ ਤੋਂ ਅਸੀਂ ਵੇਖ ਰਹੇ ਹਾਂ ਕਿ ਠੰਡ ਵੀ ਹੈ ਪਰ ਧੁੱਪ ਵੀ ਨਿਕਲ ਰਹੀ ਹੈ, ਤੇ ਮੌਸਮ ਵਿੱਚ ਕਿੱਦਾਂ ਦੀ ਤਬਲੀ- ਤਬਦੀਲੀ ਹੋ ਸਕਦੀ ਹੈ, ਇਹ ਦੱਸਣ ਲਈ ਸਾਡੇ ਨਾਲ ਮੌਜੂਦ ਨੇ ਡਾਕਟਰ ਪਵਨੀਤ ਕੌਰ ਕਿੰਗਰਾ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਤੇ ਮੈਮ, ਇਸ ਸਮੇਂ ਜਿਹੜਾ ਤਾਪਮਾਨ ਹੈ ਉਹ ਕਿੱਦਾਂ ਦਾ ਚੱਲ ਰਿਹਾ, ਕਿੰਨਾ ਕੁ ਟੈਂਪਰੇਚਰ ਰਿਕਾਰਡ ਕੀਤਾ ਜਾ ਰਿਹਾ?
ਅ, ਜੀ, ਜੇ ਅਸੀਂ ਜਿਹੜੀਆਂ ਕਰੰਟ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਡੇ ਟਾਈਮ ਟੈਂਪਰੇਚਰ ਜਿਹੜਾ ਨਾਰਮਲ ਤੋਂ ਉੱਪਰ ਚੱਲ ਰਿਹਾ, ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਨੀਚੇ ਚੱਲ ਰਿਹਾ। ਅੱਜ ਦਾ ਡੇ ਟਾਈਮ ਟੈਂਪਰੇਚਰ ਤੇਈ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਪੰਜ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਪੰਜ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਇੱਕ ਪੁਆਇੰਟ ਇੱਕ ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਨਾਈਟਸ ਥੋੜ੍ਹੀਆਂ ਕੋਲਡਰ ਔਰ ਡੇਜ਼ ਥੋੜ੍ਹੇ ਵਾਰਮਰ ਚੱਲ ਰਹੇ ਨੇ।
ਤੇ ਮੈਮ, ਹੁਣ ਜਿਵੇਂ ਤੁਸੀਂ ਦੱਸਿਆ ਵੀ ਦਿਨ ਦੇ ਟਾਈਮ ਵਿੱਚ ਹੁਣ ਜਿਹੜੀ ਗਰਮੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਵੱਧ ਰਹੀ ਹੈ, ਹੈ ਨਾ? ਤੇ ਹੁਣ ਮੌਸਮ ਵਿੱਚ ਜਿਹੜੀ ਤਬਦੀਲੀ ਆਏਗੀ ਤੇ ਉਹ ਉਹ ਮਤਲਬ ਹੁਣ ਗਰਮੀ ਆਏਗੀ ਕਿ ਠੰਡ ਜ਼ਿਆਦਾ ਪੈ ਸਕਦੀ ਹੈ, ਠੰਡ ਵੀ ਹੋ ਸਕਦੀ ਹੈ ਜ਼ਿਆਦਾ?
ਅ, ਜੀ, ਜੇ ਅਸੀਂ ਜਿਹੜੀਆਂ ਕਰੰਟ ਕੰਡੀਸ਼ਨਸ ਦੇਖੀਏ, ਇਸ ਵਾਰੀ ਇੱਕ ਮੇਨ ਜਿਹੜਾ ਰੀਜ਼ਨ ਇਹਦਾ ਸਾਨੂੰ ਲੱਗ ਰਿਹਾ ਕਿ ਡਬਲਿਊ ਡੀ ਸਿਸਟਮ ਦੀ ਡਿਵੈਲਪਮੈਂਟ ਇਸ ਵਾਰੀ ਪ੍ਰੋਪਰਲੀ ਨਹੀਂ ਹੋਈ, ਕੋਈ ਅੱਛਾ ਜਿਹੜਾ ਵੈਸਟਰਨ ਡਿਸਟਰਬੈਂਸ ਸਿਸਟਮ ਇਸਟੈਬਲਿਸ਼ ਨਹੀਂ ਹੋਇਆ, ਕਿਉਂਕਿ ਸਾਡੇ ਰੀਜਨ ਦੇ ਵਿੱਚ ਸਰਦੀਆਂ ਦੇ ਵਿੱਚ ਜਿਹੜੀ ਬਾਰਿਸ਼ ਡਬਲਿਊ ਡੀ ਸਿਸਟਮ ਕਰਕੇ ਹੀ ਹੁੰਦੀ ਹੈ। ਸੋ ਦ ਜਦੋਂ ਐਬਸੈਂਸ ਹੁੰਦੀ ਹੈਗੀ ਹੈ ਡਬਲਿਊ ਡੀ ਸਿਸਟਮ ਦੀ ਤਾਂ ਉਹਦੇ ਨਾਲ ਜਿਹੜੀਆਂ ਕਲੀਅਰ ਸਕਾਈ ਕੰਡੀਸ਼ਨਸ ਬਣ ਜਾਂਦੀਆਂ ਨੇ ਔਰ ਜਿਹੜੀ ਸੋਲਰ ਰੇਡੀਏਸ਼ਨ ਦੀ ਇੰਟੈਂਸਿਟੀ ਵੱਧ ਜਾਂਦੀ ਹੈ। ਸੋ ਇਹੀ ਇੱਕ ਵੱਡਾ ਰੀਜ਼ਨ ਹੈਗਾ ਕਿ ਇਸ ਵਾਰੀ ਜਿਹੜਾ ਡੇ ਟਾਈਮ ਟੈਂਪਰੇਚਰ ਨਾਰਮਲ ਤੋਂ ਉੱਪਰ ਚੱਲ ਰਿਹਾ, ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਨੀਚੇ ਚੱਲ ਰਿਹਾ। ਪਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਟੈਂਪਰੇਚਰ ਦੇ ਵਿੱਚ ਅਸੀਂ ਕੋਈ ਸਿਗਨੀਫੀਕੈਂਟ ਚੇਂਜ ਨਹੀਂ ਐਕਸਪੈਕਟ ਕਰ ਰਹੇ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਸਪੈਸ਼ਲੀ ਇਕੱਤੀ ਜਨਵਰੀ ਔਰ ਇੱਕ ਫੈਬਰੂਅਰੀ ਨੂੰ ਜਿਹੜਾ ਹਲਕੀ ਬਾਰਿਸ਼ ਪੰਜਾਬ ਦੇ ਵਿੱਚ ਕਿਤੇ ਕਿਤੇ ਜ਼ਰੂਰ ਹੋ ਸਕਦੀ ਹੈ।
ਅੱਛਾ, ਤੇ ਮੈਮ ਇਹ ਜਿਹੜਾ ਮੀਂਹ ਹੈ ਇਹ ਅ, ਕੁਝ ਕੁ ਥਾਵਾਂ ਤੇ ਹੋਵੇਗੀ ਕਿ ਮੈਜੋਰਿਟੀ ਜਿਹੜੇ ਏਰੀਆਜ਼ ਨੇ ਪੰਜਾਬ ਵਿੱਚ ਉੱਥੇ ਹੋਏਗੀ?
ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਕਿਤੇ ਕਿਤੇ ਜਿਹੜੀ ਹਲਕੀ ਬੂੰਦਾਬਾਂਦੀ ਜਾਂ ਹਲਕੀ ਬਾਰਿਸ਼ ਹੈ ਉਹ ਹੋ ਸਕਦੀ ਹੈ।
ਓਕੇ, ਤੇ ਮੈਮ ਇਸ ਸਮੇਂ ਅਸੀਂ ਵੇਖਦੇ ਹਾਂ ਕਿ ਬਹੁਤ ਸਾਰੇ ਲੋਕ ਟਰੈਵਲ ਦੇ ਜਿਹੜੇ ਪਲਾਨਸ ਬਣਾਉਂਦੇ ਆ, ਘੁੰਮਣ ਫਿਰਨ ਦੇ ਜਿਹੜੇ ਪਲਾਨਸ ਆ ਉਹ ਬਣਾਉਂਦੇ ਆ, ਤੇ ਫਿਰ ਉਹਨਾਂ ਲਈ ਕੋਈ ਰਿਸਕ, ਕੋਈ ਵਾਰਨਿੰਗ ਉਹਨਾਂ ਲਈ?
ਜੀ, ਕੋਈ ਹੈਵੀ ਰੇਨ ਦੀ ਪ੍ਰੈਡਿਕਸ਼ਨ ਨਹੀਂ ਹੈ, ਲਾਈਟ ਰੇਨ ਦੀ ਹੀ ਪ੍ਰੈਡਿਕਸ਼ਨ ਹੈ ਔਰ ਆਈਐਮਡੀ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਅਲਰਟ ਕੋਲਡ ਵੇਵ ਵਾਸਤੇ ਜਾਂ ਡੈਂਸ ਫੌਗ ਵਾਸਤੇ ਜਾਂ ਜਿਹੜੀ ਜ਼ਿਆਦਾ ਬਾਰਿਸ਼ ਵਾਸਤੇ ਨਹੀਂ ਕੀਤਾ ਗਿਆ। ਸੋ ਜਿਹੜੀਆਂ ਨੀਅਰ ਨਾਰਮਲ ਕੰਡੀਸ਼ਨਸ ਹੀ ਆਉਣ ਵਾਲੇ ਦਿਨਾਂ ਵਿੱਚ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ। ਸੋ ਸਾਰੇ ਜਿਹੜੇ ਜੇ ਕਿਸੇ ਦੇ ਕੋਈ ਪਲਾਨਸ ਨੇ ਤਾਂ ਉਹ ਇਸ ਤਰ੍ਹਾਂ ਕੰਟੀਨਿਊ ਕਰ ਸਕਦੇ ਨੇ।
ਤੇ ਮੈਮ ਜਿਵੇਂ ਤੁਸੀਂ ਦੱਸਿਆ ਵਿੱਚ ਅ, ਵੀ ਦਿਨ ਵਿੱਚ ਜਿਹੜਾ ਤਾਪਮਾਨ ਹੈ ਉਹ ਵੱਧ ਰਿਹਾ ਹੈ ਤੇ ਰਾਤ ਨੂੰ ਹੈ ਨਾ ਫੋਗ ਵੀ ਨਜ਼ਰ ਆ ਰਹੀ ਹੈ, ਤੇ ਇਹ ਫਸਲਾਂ ਲਈ ਹਾਨੀਕਾਰਕ ਤਾਂ ਨਹੀਂ ਆ?
ਨਹੀਂ, ਫੌਗ ਦਾ ਫਸਲਾਂ ਲਈ ਕੋਈ ਨੁਕਸਾਨ ਨਹੀਂ, ਰਾਦਰ ਇਹਦਾ ਫਾਇਦਾ ਹੁੰਦਾ ਕਿਉਂਕਿ ਜਿਹੜੀਆਂ ਰੱਬੀ ਕ੍ਰੌਪਸ ਨੂੰ ਕੂਲ ਕੰਡੀਸ਼ਨਸ ਚਾਹੀਦੀਆਂ ਹੁੰਦੀਆਂ ਨੇ ਔਰ ਹੁਣ ਵੀ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਨੀਚੇ ਚੱਲ ਰਿਹਾ, ਕੂਲ ਕੰਡੀਸ਼ਨਸ ਚੱਲ ਰਹੀਆਂ ਨੇ, ਪਰ ਡੇ ਟਾਈਮ ਟੈਂਪਰੇਚਰ ਜ਼ਰੂਰ ਨਾਰਮਲ ਤੋਂ ਉੱਪਰ ਚੱਲ ਰਿਹਾ ਹੈਗਾ। ਸੋ ਬਟ ਇਹ ਜਿਹੜੀਆਂ ਪ੍ਰੈਜ਼ੈਂਟ ਵੈਦਰ ਕੰਡੀਸ਼ਨਸ ਨੇ ਇਹਦਾ ਅਸੀਂ ਕੋਈ ਨੁਕਸਾਨ ਕ੍ਰੌਪਸ ਨੂੰ ਫਿਲਹਾਲ ਨਹੀਂ ਕਹਿ ਸਕਦੇ, ਪਰ ਫਿਰ ਵੀ ਜੇ ਫਾਰਮਰਸ ਨੂੰ ਲੱਗੇ ਕਿ ਕ੍ਰੌਪ 'ਤੇ ਥੋੜ੍ਹਾ ਸਟ੍ਰੈਸ ਆ ਰਿਹਾ ਤਾਂ ਉਹ ਹਲਕਾ ਪਾਣੀ ਜ਼ਰੂਰ ਦੇ ਸਕਦੇ ਨੇ।
Thank you ma'am. ਤੇ ਤੁਹਾਨੂੰ ਦੱਸ ਦਈਏ ਇਕੱਤੀ ਜਨਵਰੀ ਤੇ ਇੱਕ ਫਰਵਰੀ ਨੂੰ ਪੰਜਾਬ ਦੇ ਕੁਝ ਹਿੱਸਿਆਂ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ। ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਚਿੰਤਾ ਦਾ ਵਿਸ਼ਾ ਨਹੀਂ ਹੈ ਤੇ ਜੇਕਰ ਤੁਹਾਡਾ ਕੋਈ ਪਲਾਨ ਹੈ ਤਾਂ ਉਹ ਤੁਸੀਂ ਕੈਂਸਲ ਨਾ ਕਰਿਓ। ਤੇ ਇੰਨਾ ਹੀ ਨਹੀਂ, ਫਾਰਮਰਸ ਲਈ, ਕਿਸਾਨਾਂ ਲਈ ਵੀ ਕਿਤੇ ਨਾ ਕਿਤੇ ਖੁਸ਼ਖਬਰੀ ਦੀ ਗੱਲ ਹੈ ਕਿ ਇਹ ਜਿਹੜਾ ਮੌਸਮ ਹੈ ਇਹ ਜਿਹੜੀ ਫਸਲਾਂ ਨੇ ਫਸਲਾਂ ਲਈ ਬਹੁਤ ਵਧੀਆ। ਤੇ ਤੁਹਾਡਾ ਕੀ ਕਹਿਣਾ ਸਾਨੂੰ ਕਮੈਂਟਸ ਵਿੱਚ ਜ਼ਰੂਰ ਦੱਸਿਓ ਤੇ ਹੋਰ ਅਪਡੇਟਸ ਲਈ ਵੇਖਦੇ ਰਹੋ Great Punjab TV.